ਭਾਜੀ ਦੇ ਜਿਹੜੇ ਜੈਕਟ ਪਾਈ ਹੋਈ ਹੈ, ਗਲੋਬਲ ਸਿੱਖਸ ਲਿਖਿਆ ਹੋਇਆ। ਤਾਂ ਇਸ ਪਾਸੇ ਨੂੰ ਤੁਸੀਂ ਨਜ਼ਰ ਮਾਰੋਗੇ, ਸਾਂਝ ਫਾਊਂਡੇਸ਼ਨ ਦਾ ਜਿਹੜਾ ਲੱਗਿਆ ਹੋਇਆ ਨਾਮ ਲਿਖਿਆ ਹੋਇਆ। ਤੇ ਇਹ ਉਹ ਲੋਕ ਨੇ, ਇਹ ਉਹ ਸੰਸਥਾਵਾਂ ਨੇ ਜੋ ਲੋਕਾਂ ਦੇ ਨਾਲ ਖੜਦੀਆਂ ਨੇ, ਮਦਦ ਕਰਦੀਆਂ ਨੇ।
ਜੋ ਅਸੀਂ ਸਮਾਨ ਕਹਿ ਰਹੇ ਹਾਂ ਸਾਨੂੰ ਉਹ ਪਹੁੰਚਾਓ, ਬਿਨਾਂ ਪੁੱਛੇ ਬਿਨਾਂ ਦੱਸੇ ਸਾਡੇ ਕੋਲ ਇੱਥੇ ਟਰੱਕ ਪਹੁੰਚੀ ਜਾ ਰਹੇ ਨੇ। ਸਾਨੂੰ ਨਹੀਂ ਪਤਾ ਸਾਡੀ ਲੋਕੇਸ਼ਨ ਕਿਵੇਂ ਲੋਕਾਂ ਕੋਲੇ ਪਹੁੰਚ ਰਹੀ ਹੈ ਔਰ ਕਿਵੇਂ ਇਹ ਮੈਸੇਜ ਪਹੁੰਚ ਰਿਹਾ ਕਿ ਇਹਨਾਂ ਕੋਲੇ ਰਾਸ਼ਨ ਭੇਜੀਏ। ਰਾਸ਼ਨ ਦੀ ਰਿਕੁਆਇਰਮੈਂਟ ਅਸੀਂ ਪਹਿਲੇ ਦਿਨ ਤੋਂ ਮਨਾ ਕੀਤੀ ਸੀਗੀ। ਰਾਸ਼ਨ ਦੇ ਉੱਤੇ ਹਜੇ ਥੋੜ੍ਹੀ ਬ੍ਰੇਕ ਲਗਾਉਣ ਦੀ ਲੋੜ ਹੈ, ਸ਼ਾਇਦ ਇਹ ਛੇ ਮਹੀਨੇ ਬਾਅਦ ਦੁਬਾਰਾ ਲੋੜ ਪੈ ਜਾਵੇ। ਸੋ ਜੇ ਕਿਸੇ ਨੇ ਇੱਦਾਂ ਹੋਲਡ ਕੀਤਾ ਹੈ ਜਾਂ ਕੋਈ ਤਿਆਰੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਸੋ ਹਜੇ ਥੋੜ੍ਹਾ ਜਿਹਾ ਹੋਲਡ ਰੱਖੋ। ਅੱਗੇ ਘਰਾਂ ਦੇ ਕੰਮ ਬਹੁਤ ਸੈਂਕੜਿਆਂ ਦੀ ਗਿਣਤੀ ਵਿੱਚ ਘਰ ਘਰ ਬਣਨੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ ਹੋਰ ਪ੍ਰੋਜੈਕਟਸ ਆਉਣੇ ਨੇ, ਸੋ ਉਹਨਾਂ ਦੇ ਵਿੱਚ ਘਰ ਤੁਸੀਂ ਸਹਿਯੋਗ ਦਿਓ। ਸਤੱਤਰ ਅਠੱਤਰ ਪਿੰਡ ਹੈ ਜਿਹੜੇ ਉਹ ਕਵਰ ਕਰ ਚੁੱਕੇ ਆ। ਸੋ ਰੋਜ਼ ਦੇ ਤਕਰੀਬਨ ਇੱਕ ਦੋ ਦੋ ਪਿੰਡ ਕਵਰ ਹੁੰਦੇ ਨੇ ਅਤੇ ਉਹਨਾਂ ਦੀ ਅਸੈਸਮੈਂਟ ਕੰਪਲੀਟ ਹੁੰਦੀ ਹੈ। ਪੂਰੀਆਂ ਟੀਮਾਂ ਬਣੀਆਂ ਹੋਈਆਂ, ਪ੍ਰੋਫੈਸ਼ਨਲ ਸਾਡੇ ਨਾਲ ਨੇ, ਐਕਸਪੀਰੀਅੰਸ ਵੋਲੰਟੀਅਰ ਸਾਡੇ ਕੋਆਰਡੀਨੇਟਰਸ ਜਿਹੜੇ ਨੇ ਉਹ ਸਾਡੇ ਨਾਲ ਨੇ, ਜਿਨ੍ਹਾਂ ਕੋਲੇ ਤਜਰਬਾ ਹੈ, ਜਿਨ੍ਹਾਂ ਨੇ ਡਿਜ਼ਾਸਟਰਸ ਆਲਰੇਡੀ ਕੰਮ ਕੀਤਾ। ਸੋ ਉਹਨਾਂ ਦੀ ਸਾਰਿਆਂ ਦੀ ਹੈਲਪ ਦੇ ਨਾਲ ਇੱਕ ਕਲੈਕਟਿਵਲੀ ਜਿਹੜਾ ਡਿਸੀਜਨ ਬਣਦਾ, ਉਸ ਦੇ ਉੱਤੇ ਜਿਹੜੀ ਸਾਡੀ ਹੈ ਪਲੈਨਿੰਗ ਹੈ ਉਹ ਚੱਲ ਰਹੀ ਹੈ। ਕੁਦਰਤੀ ਆਫਤ ਦਾ ਸਾਡਾ ਪਹਿਲਾ ਹੀ ਪ੍ਰੋਜੈਕਟ ਹੈ। ਦੋ ਸਾਲਾਂ 'ਚ ਅਸੀਂ ਡਿਜ਼ਾਸਟਰ ਦੇ ਵਿਚਕਾਰ ਕੋਈ ਪ੍ਰੋਜੈਕਟ ਨਹੀਂ ਕੀਤਾ ਸੀ। ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੇ ਸੀ, ਐਮਪਾਵਰਮੈਂਟ ਦੇ ਉੱਤੇ ਕੰਮ ਕਰ ਰਹੇ ਸੀਗੇ, ਬਟ ਡਿਜ਼ਾਸਟਰ ਦਾ ਸਾਡਾ ਪਹਿਲਾ ਪ੍ਰੋਜੈਕਟ ਹੈ। ਬਟ ਸਾਡੇ ਕੋਲੇ ਜਿਹੜਾ ਤਜਰਬਾ ਹੈ ਉਹ ਇਸੇ ਲਾਈਨ ਦਾ ਹੀ ਬਾਰਾਂ ਪੰਦਰਾਂ ਸਾਲਾਂ ਦਾ ਤਜਰਬਾ ਹੋ ਚੁੱਕਿਆ। ਮੰਨ ਲਓ ਵੀ ਅਸੀਂ ਪਸ਼ੂ ਵੰਡ ਰਹੇ ਹਾਂ, ਸੋ ਮੱਝਾਂ ਗਾਵਾਂ ਕਿੱਥੋਂ ਲੈ ਕੇ ਆਉਣੀ ਹੈ, ਉਹਨਾਂ ਨੂੰ ਟਰਾਂਸਪੋਰਟ ਕਿੱਦਾਂ ਕਰਨਾ, ਉਹ ਟਰਾਂਸਪੋਰਟ ਕਰਕੇ ਰਾਤ ਕਿਵੇਂ ਇੱਥੇ ਰੱਖਣਾ ਜਿਹੜੀ ਜਗ੍ਹਾ 'ਤੇ ਤੁਸੀਂ ਆਪ ਹੀ ਨਹੀਂ ਹੈਗੇ। ਕੱਲ੍ਹ ਅਸੀਂ ਇੱਕ ਪਸ਼ੂ ਲੈ ਕੇ ਜਾ ਰਹੇ ਸੀ, ਸੋ ਇੱਕਦਮ ਹੀ ਉਹ ਸੜਕ ਨੀਚੇ ਬਹਿ ਗਈ ਅਤੇ ਉਹ ਪੂਰਾ ਸਾਡਾ ਜਿਹੜਾ ਪਿਕਅਪ ਸੀਗਾ ਉਹ ਡਿੱਗ ਗਿਆ ਉੱਥੇ, ਡੰਗਰ ਦੇ ਸਮੇਤ ਡਿੱਗ ਗਿਆ, ਹਾਲਾਂਕਿ ਉਹਦਾ ਬਚਾਅ ਹੋ ਗਿਆ। ਦਸਵੰਧ ਦੇ ਉੱਤੇ ਫੋਕਸ ਨਾ ਕਰੋ, ਤੁਸੀਂ ਫੋਕਸ ਕਰੋ ਸਾਡੇ ਤੋਂ ਪੁੱਛੋ ਸਮਾਨ ਕੀ ਚਾਹੀਦਾ, ਸਾਨੂੰ ਸਮਾਨ ਦਿਓਗੇ ਤਾਂ ਹੀ ਅਸੀਂ ਕੰਮ ਕਰ ਪਾਵਾਂਗੇ।
ਗੁਰਦਾਸਪੁਰ ਮੌਜੂਦ ਆ। ਜਿਵੇਂ ਤੁਹਾਨੂੰ ਅਸੀਂ ਪਹਿਲੇ ਦਿਨ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਪੰਜਾਬ ਜਿਸ ਤਰੀਕੇ ਦੇ ਨਾਲ ਪਾਣੀਆਂ ਦੀ ਮਾਰ ਹੇਠ ਹੈਗਾ, ਹੁਣ ਪਾਣੀ ਕਈ ਥਾਵਾਂ ਦੇ ਉੱਤੇ ਸੁੱਕਦਾ ਜਾ ਰਿਹਾ ਤੇ ਉੱਥੇ ਹੁਣ ਅਸਲ ਲੋੜ ਪੈਣੀ ਹੈ ਕਿ ਵੀ ਕਿਵੇਂ ਜਿਹੜਾ ਚਿੱਕੜ ਰਿਮੂਵ ਕੀਤਾ ਜਾਣਾ, ਰੇਤਾ ਭਰ ਗਿਆ ਉਹ ਕਿਵੇਂ ਰਿਮੂਵ ਕੀਤਾ ਜਾਣਾ। ਬਹੁਤ ਸਾਰੀਆਂ ਜਿਹੜੀਆਂ ਨੇ ਗੱਲਾਂ ਹੋ ਜਾਂਦੀਆਂ ਨੇ। ਸਰਕਾਰ ਦੀ ਭੂਮਿਕਾ ਕੀ ਹੈ, ਸਰਕਾਰ ਨੇ ਭੂਮਿਕਾ ਕਿਸ ਤਰੀਕੇ ਨਾਲ ਨਿਭਾਉਣੀ ਹੈ, ਉਹ ਸਾਨੂੰ ਸਭ ਨੂੰ ਪਤਾ ਹੈ ਕਿ ਸਰਕਾਰ ਕਿੰਨਾ ਕੰਮ ਕਰ ਰਹੀ ਹੈ। ਪਰ ਕਈ ਅਜਿਹੀਆਂ ਐਨ ਜੀ ਓਜ਼ ਨੇ ਜਿਨ੍ਹਾਂ ਨੇ ਆਪ ਮੁਹਾਰੇ ਕੰਮ ਕਰਨਾ, ਆਪ ਸਾਰੀਆਂ ਚੀਜ਼ਾਂ ਨੂੰ ਦੇਖਣਾ। ਉਹਨਾਂ ਦੇ ਚੱਲਦਿਆਂ ਹੋਏ ਇੱਕ ਗਲੋਬਲ ਸਿੱਖਸ ਹੈ ਜਿਹਨੇ ਗੁਰਦਾਸਪੁਰ ਏਰੀਆ ਸਾਂਭਿਆ ਹੋਇਆ, ਆਲ ਓਵਰ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਏ ਨੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਕਿ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਸਾਂਭਿਆ ਜਾਵੇ। ਤੇ ਵਿੱਚ ਇੱਕ ਨਾਮ ਆ ਜਾਂਦਾ ਦ- ਦਿਲਜੀਤ ਦੋਸਾਂਝ ਦੀ ਟੀਮ ਦਾ, ਉਹਨਾਂ ਦੀ ਇੱਕ ਜਿਹੜੀ ਐਨ ਜੀ ਓ ਸਾਂਝ ਉਹ ਵੀ ਕੰਮ ਕਰ ਰਹੀ ਹੈ। ਤਾਂ ਅਮਰਪ੍ਰੀਤ ਭਾਜੀ ਸਾਡੇ ਨਾਲ ਨੇ, ਕਿਉਂਕਿ ਇਹ ਫਾਊਂਡਰ ਨੇ, ਐਡੀਟਰ ਨੇ ਇਸ ਦੇ ਗਲੋਬਲ ਸਿੱਖਸ ਦੇ, ਤਾਂ ਇੱਥੇ ਕਈ ਦਿਨਾਂ ਦੇ ਉੱਤੋਂ ਕੰਮ ਕਰ ਰਹੇ ਨੇ। ਇਹਨਾਂ ਦੇ ਨਾਲ ਮਿਲਾਵਾਂਗੇ ਤੁਹਾਨੂੰ, ਗੱਲਬਾਤ ਕਰਾਵਾਂਗੇ ਕਿ ਇਹਨਾਂ ਦੇ ਰੋਡ ਮੈਪ ਕੀ ਨੇ, ਰਾਸ਼ਨ ਇਕੱਠਾ ਹੋ ਗਿਆ, ਰਾਸ਼ਨ ਲੋਕਾਂ ਦੇ ਵਿੱਚ ਵੰਡਣਾ ਕਿਵੇਂ ਹੈ ਤੇ ਅੱਗੇ ਦੇ ਰੋਡ ਮੈਪ ਕਿਵੇਂ ਨੇ। ਜਿਵੇਂ ਅਸਲ ਮੁਸੀਬਤਾਂ, ਘਰ ਟੁੱਟ ਗਏ, ਚਿੱਕੜ ਭਰ ਗਿਆ, ਪੈਲੀਆਂ ਦੇ ਵਿੱਚ ਕਈਆਂ ਦੇ ਵਿੱਚ ਝੋਨਾ ਲਾਉਣਾ, ਉਹ ਰੋਡ ਮੈਪ ਕੀ ਨੇ। ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਅਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਪਹਿਲੇ ਦਿਨ ਤੋਂ ਤੁਸੀਂ ਲੱਗੇ ਹੋਏ ਹੋ, ਜਿੱਥੇ ਕੋਈ ਚੀਜ਼ ਚਾਹੀਦੀ ਸੀਗੀ, ਰੋਟੀ, ਪਾਣੀ, ਆਟਾ, ਦਾਲ, ਉਹ ਤੁਸੀਂ ਪਹੁੰਚਾ ਰਹੇ ਸੀਗੇ, ਤੁਹਾਡੇ ਤੱਕ ਲੋਕ ਪਹੁੰਚਾ ਰਹੇ ਸੀਗੇ, ਤੁਸੀਂ ਅੱਗੇ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਹੁਣ ਸਥਿਤੀ ਕੀ ਹੈ ਤੇ ਕਿਵੇਂ ਦਾ ਰੋਡ ਮੈਪ ਤਿਆਰ ਕੀਤਾ ਹੋਇਆ, ਅੱਗੇ ਜਿਹੜੇ ਪਲਾਨ ਨੇ ਤੁਹਾਡੇ?
ਦੇਖੋ, ਇਸ ਟਾਈਮ ਜਿਵੇਂ ਕਿ ਆ ਵੀਰ ਹਰੀ ਸਪੈਸ਼ਲੀ ਬੰਬੇ ਤੋਂ ਭਾਜੀ ਹੋਰਾਂ ਦੀ ਟੀਮ ਆਈ ਹੋਈ ਹੈ, ਦਿਲਜੀਤ ਭਾਜੀ ਦੀ। ਸੋ ਇਦਾਂ ਕਾਫੀ ਕੋਲੈਬੋਰੇਸ਼ਨਸ ਦੇ ਵਿਚਕਾਰ ਗਲੋਬਲ ਸਿੱਖ ਇਸ ਟਾਈਮ ਕੰਮ ਕਰ ਰਹੀ ਹੈ। ਸੋ ਚਾਹੇ ਐਮਰਜੈਂਸੀ ਰਿਲੀਫ ਹੈ ਜਿਹੜਾ ਉਹ ਸਾਡਾ ਫਾਜ਼ਿਲਕਾ ਏਰੀਆ ਦੇ ਵਿਚਕਾਰ ਪਾਣੀ ਖੜਾ ਹੈ, ਉੱਥੇ ਵੀ ਰਿਲੀਫ ਵਰਕ ਚੱਲ ਰਿਹਾ ਔਰ ਨਾਲ ਦੀ ਨਾਲ ਜਿਹੜਾ ਰੀਹੈਬਿਲਿਟੇਸ਼ਨ ਫੇਸ ਹੈ ਕਿ ਮੁੜ ਕਿਵੇਂ ਉਹਨਾਂ ਨੂੰ ਵਸਾਉਣਾ ਹੈ, ਕੀ ਤੁਹਾਡੀ ਪਲੈਨਿੰਗ ਹੈ, ਉਸ ਦੇ ਉੱਤੇ ਅਸੀਂ ਗੁਰਦਾਸਪੁਰ ਜ਼ਿਲ੍ਹੇ ਨੂੰ ਟਾਰਗੇਟ ਕਰਕੇ ਔਰ ਜਿਹੜੇ ਜਿਹੜੇ ਪਿੰਡਾਂ ਦੇ ਵਿਚਕਾਰ ਅਸੈਸਮੈਂਟ ਕੰਪਲੀਟ ਹੋਈ ਜਾ ਰਹੀ ਹੈ ਉੱਥੇ ਅਸੈਸਮੈਂਟ ਕਰਕੇ ਤੇ ਨਾਲ ਹੀ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਉਹ ਐਗਜ਼ੀਕਿਊਟ ਕਰ ਰਹੇ ਹਾਂ। ਸੋ ਘਰ ਬਣਨ ਦਾ ਕੰਮ, ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਜਿਨ੍ਹਾਂ ਦੇ ਘਰ ਠੀਕ ਨੇ, ਉਹਨਾਂ ਦਾ ਫਰਨੀਚਰ ਖਰਾਬ ਹੈ, ਉਹ ਪ੍ਰੋਵਾਈਡ ਕਰਨਾ ਸ਼ੁਰੂ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੀਆਂ ਵੱਖ-ਵੱਖ ਸੇਵਾਵਾਂ ਬੰਨ ਬੰਨੇ ਜਾ ਰਹੇ ਨੇ, ਉਸ ਦੇ ਵਿਚਕਾਰ ਇੱਕ ਸੇਵਾ ਚੱਕੀ ਆ। ਸੋ ਹਰ ਇੱਕ ਉਸ ਸੈਗਮੈਂਟ ਦੇ ਉੱਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਟੀਮ ਦੇ ਵੱਲੋਂ ਜਿੱਥੇ ਕਿ ਐਕਚੁਅਲ ਦੀ ਲੋੜ ਹੈ। ਸੋ ਇਹ ਨਹੀਂ ਕਿ ਜੇ ਲੋੜ ਤੁਹਾਨੂੰ ਬੈੱਡ ਦੀ ਹੈ ਤੇ ਅਸੀਂ ਰਾਸ਼ਨ ਲੈ ਕੇ ਪਹੁੰਚ ਜਾਈਏ। ਸੋ ਇਸ ਕਰਕੇ ਵੇਅਰ ਹਾਊਸ ਜਿਹੜਾ ਉਹ ਬਣਾਇਆ, ਸੋ ਇੱਥੇ ਸਮਾਨ ਸਟੋਰੇਜ ਹੋ ਰਿਹਾ ਔਰ ਨੀਡ ਦੇ ਅਕੋਰਡਿੰਗਲੀ, ਅਸੈਸਮੈਂਟ ਦੇ ਅਕੋਰਡਿੰਗਲੀ ਅਸੀਂ ਅੱਗੇ ਲੈ ਕੇ ਜਾ ਰਹੇ।
ਹੂੰ ਬਿਲਕੁਲ। ਤਾਂ ਇਹ ਤੁਸੀਂ ਦੇਖ ਰਹੇ ਹੋ ਭਾਜੀ ਦੇ ਜਿਹੜੇ ਜੈਕਟ ਪਾਈ ਹੋਈ ਹੈ, ਗਲੋਬਲ ਸਿੱਖਸ ਲਿਖਿਆ ਹੋਇਆ। ਤਾਂ ਇਸ ਪਾਸੇ ਨੂੰ ਤੁਸੀਂ ਨਜ਼ਰ ਮਾਰੋਗੇ, ਸਾਂਝ ਫਾਊਂਡੇਸ਼ਨ ਦਾ ਜਿਹੜਾ ਲੱਗਿਆ ਹੋਇਆ ਨਾਮ ਲਿਖਿਆ ਹੋਇਆ। ਤੇ ਇਹ ਉਹ ਲੋਕ ਨੇ, ਇਹ ਉਹ ਸੰਸਥਾਵਾਂ ਨੇ ਜੋ ਲੋਕਾਂ ਦੇ ਨਾਲ ਖੜਦੀਆਂ ਨੇ, ਮਦਦ ਕਰਦੀਆਂ ਨੇ। ਭਾਜੀ, ਇੱਕ ਸਾਈਨ ਦੇਣਾ ਪੈਂਦਾ, ਸੰਸਥਾ ਜਿਹੜੀ ਹੈ ਇੱਕ ਰੂਪ ਆਉਂਦੀ ਹੈ, ਸੰਸਥਾ ਦੇ ਉੱਤੇ ਸਵਾਲ ਬਹੁਤ ਹੋ ਜਾਂਦੇ ਨੇ ਬਾਅਦ ਦੇ ਵਿੱਚ ਜਦੋਂ ਕੰਮ ਕਰਦੀ ਹੈ। ਕੇਰਾਂ ਤਾਂ ਲੋਕਾਂ ਨੂੰ ਲੱਗਦਾ ਕਿ ਬਹੁਤ ਚੰਗਾ ਕੰਮ ਹੋ ਰਿਹਾ, ਬਾਅਦ 'ਚ ਜਦੋਂ ਐਂਡ ਹੁੰਦਾ ਉਦੋਂ ਲੋਕ ਆਪ ਹੀ ਸਵਾਲ ਕਰਨ ਲੱਗ ਜਾਂਦੇ ਨੇ ਕਿ ਵੀ ਫਲਾਣਾ ਤਾਂ ਪੈਸੇ ਖਾ ਗਿਆ, ਫਲਾਣਾ ਤਾਂ ਇਸ ਤਰੀਕੇ ਦੇ ਨਾਲ।
ਹੂੰ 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 ਹੂੰ
ਉਹਨਾਂ ਨੂੰ ਕਿਵੇਂ ਫੇਸ ਕਰ ਰਹੇ ਹੋ ਇਹ ਚੀਜ਼ਾਂ ਨੂੰ ਸਾਰੀਆਂ ਨੂੰ?
ਨਹੀਂ, ਦੇਖੋ, ਸਵਾਲ ਹੋਣੇ ਚੰਗੀ ਗੱਲ ਹੈ ਔਰ ਸਵਾਲਾਂ ਦੇ ਜਵਾਬ ਦੇਣਾ ਤੁਹਾਡਾ ਫਰਜ਼ ਹੈ, ਕਿਉਂਕਿ ਤੁਸੀਂ ਇੱਕ ਪਬਲਿਕ ਐਂਟੀਟੀ ਨੂੰ ਔਰ ਇੱਕ ਲੋਕਾਂ ਦੇ ਦਸਵੰਧ ਨੂੰ ਤੁਸੀਂ ਜਿਹੜਾ ਲੋਕਾਂ ਨੇ ਟਰਸਟ ਕਰਕੇ ਤੁਹਾਨੂੰ ਦਿੱਤਾ ਤੇ ਜਵਾਬ ਦੇਣਾ, ਮੈਨੂੰ ਲੱਗਦਾ ਕਿ ਇਹ ਰਿਪੋਰਟਿੰਗ ਹੈ ਜਿਹੜੀ, ਟਰਾਂਸਪੇਰੈਂਸੀ ਹੈ, ਇਹ ਤੁਹਾਡੀ ਰਿਸਪੋਂਸੀਬਿਲਟੀ ਹੈ ਬਹੁਤ ਵੱਡੀ ਔਰ ਉਸ ਰਿਸਪੋਂਸੀਬਿਲਟੀ ਨੂੰ ਨਿਭਾਉਣ ਦੇ ਲਈ ਹੀ ਅਸੀਂ ਇੱਥੇ ਗਰਾਊਂਡ ਜ਼ੀਰੋ 'ਤੇ ਆਪ ਬੈਠੇ ਹਾਂ ਔਰ ਆਪ ਪ੍ਰੋਜੈਕਟਸ ਦੇ ਉੱਤੇ ਵੀ ਧਿਆਨ ਦੇ ਰਹੇ ਹਾਂ ਔਰ ਜਿਹੜੇ ਨਵੀਆਂ ਸਾਡੇ ਅੱਗੇ ਕਾਰਜ ਹੋ ਰਹੇ ਨੇ ਉਹਦੇ ਉੱਤੇ ਵੀ ਪਲੈਨਿੰਗ ਚੱਲ ਰਹੀ ਹੈ ਔਰ ਅਕਾਊਂਟੇਬਿਲਟੀ ਸੰਗਤ ਨੂੰ ਕਿੱਦਾਂ ਦੇਣੀ ਹੈ ਔਰ ਟਰਾਂਸਪੇਰੈਂਸੀ ਕਿੱਦਾਂ ਮੇਨਟੇਨ ਕਰਕੇ ਰੱਖਣੀ ਹੈ।
ਹੂੰ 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 ਹੂੰ
ਸੋ ਸਾਰੇ ਕਾਰਜ ਨੇ ਉਹ ਚੱਲ ਰਹੇ ਨੇ ਜੀ।
ਹੂੰ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ ਇਸ ਏਰੀਏ ਦੇ ਵਿੱਚ? ਤੁਸੀਂ ਆਪ ਜਾ ਕੇ ਦੇਖ ਦੇਖ ਕੇ ਆ ਰਹੇ ਹੋ, ਬੰਨਾਂ ਦੇ ਉੱਤੇ ਖੜ ਰਹੇ ਹੋ, ਸਾਰੇ ਪਾਸੇ ਸੰਗਤ ਅਰਦਾਸਾਂ ਕਰ ਰਹੀ ਹੈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਸੀਂ ਆਪ ਜਾ ਜਾ ਕੇ ਆ ਰਹੇ ਹੋ?
ਦੇਖੋ, ਮਤਲਬ ਨੁਕਸਾਨ ਤਾਂ ਇਸ ਟਾਈਮ ਵੀਰ ਮੇਰੇ ਉਹ ਇੰਦਾ ਹੈ ਕਿ ਜੋ ਐਕਚੁਅਲ ਪਿਕਚਰ ਹੈ ਇਸ ਟਾਈਮ 'ਤੇ ਗਰਾਊਂਡ ਜ਼ੀਰੋ ਦੀ, ਸੋ ਜਿਹੜੇ ਲੋਕ ਆਪਣੇ ਘਰਾਂ ਦੇ ਉੱਤੇ ਛੱਤ ਨਹੀਂ ਹੈ, ਉਹ ਬਾਹਰ ਬੈਠੇ ਨੇ, ਨੀਚੇ ਬੈਠੇ ਨੇ ਔਰ ਤਰਪਾਲਾਂ ਲਾ ਕੇ ਇੰਤਜ਼ਾਰ ਕਰ ਰਹੇ ਨੇ ਕਿ ਸ਼ਾਇਦ ਕੋਈ ਛੱਤ ਸਾਨੂੰ ਫੰਡ ਆਊਗਾ ਜਾਂ ਸਾਨੂੰ ਕੋਈ ਛੱਤ ਪਾ ਕੇ ਦੇਗਾ। ਸੋ ਬੰਨ ਟੁੱਟੇ ਹੋਏ ਨੇ ਔਰ ਇਸ ਡਿਸਟ੍ਰਿਕਟ ਦੇ ਵਿਚਕਾਰ ਹੀ ਮੇਰੇ ਖਿਆਲ ਚਾਲੀ ਤੋਂ ਪੰਜਾਹ ਜਗ੍ਹਾ ਤੋਂ ਜਿਹੜੇ ਬੰਨ ਨੇ ਉਹ ਟੁੱਟੇ ਹੋਏ ਨੇ ਔਰ ਸੜਕਾਂ ਟੁੱਟੀਆਂ ਹੋਈਆਂ, ਕਨੈਕਟੀਵਿਟੀ ਟੁੱਟੀ ਹੋਈ ਹੈ। ਸੋ ਬਹੁਤ ਤਰ੍ਹਾਂ ਦੇ ਚੈਲੰਜਸ ਨੇ ਗਰਾਊਂਡ ਜ਼ੀਰੋ ਦੇ ਉੱਤੇ ਔਰ ਸਾਰਾ ਕੁਝ ਇੱਕ ਸੰਸਥਾ ਨਹੀਂ ਕਰ ਸਕਦੀ। ਸੋ ਇਹ ਮਿਲ ਕੇ ਜਿਹੜਾ ਕੋਲੈਬੋਰੇਸ਼ਨ ਹੈ, ਸੋ ਤਾਂ ਹੀ ਸਾਰੇ ਜੋ ਜੋ ਆਪਣਾ ਸਹਿਯੋਗ ਦੇ ਸਕਦੇ ਨੇ ਉਹ ਦੇ ਰਹੇ ਨੇ, ਉਹ ਹਰ ਇੱਕ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ।
ਹੂੰ ਬਿਲਕੁਲ, ਜਿਵੇਂ ਘਰਾਂ ਦੇ ਘਰ ਟੁੱਟ ਗਏ, ਫਸਲਾਂ ਤਬਾਹ ਹੋ ਗਈਆਂ, ਉਹਨਾਂ ਦੀ ਮਦਦ ਕਿਵੇਂ ਹੋਏਗੀ? ਕਿਉਂਕਿ ਲੱਖਾਂ ਦਾ ਨੁਕਸਾਨ ਹੈ, ਕਿਸੇ ਦਾ ਪੰਜ ਲੱਖ ਦਾ, ਕਿਸੇ ਦਾ ਦਸ ਲੱਖ ਦਾ। ਜੇ ਕਿਸੇ ਨੇ ਫਸਲ ਦੁਬਾਰਾ ਲਾਣੀ ਹੈ, ਉਹਨਾਂ ਦਾ ਕਿਵੇਂ ਮਦਦ ਕੀਤੀ ਜਾਏਗੀ?
ਦੇਖੋ, ਅਸੀਂ ਸਾਡੀ ਇੱਕ ਅਸੈਸਮੈਂਟ ਟੀਮ ਗਰਾਊਂਡ ਜ਼ੀਰੋ ਦੇ ਉੱਤੇ ਕੰਮ ਕਰ ਰਹੀ ਹੈ। ਉਸ ਉਸ ਅਸੈਸਮੈਂਟ ਦੇ ਨਾਲ ਸਾਡੇ ਕੋਲੇ ਜਦੋਂ ਰਿਪੋਰਟ ਆਉਂਦੀ ਹੈ ਤਾਂ ਅਸੀਂ ਗਰਾਊਂਡ 'ਤੇ ਵੈਰੀਫਿਕੇਸ਼ਨ ਜਿਹੜੀ ਕਰ ਰਹੇ ਹਾਂ, ਉਸ ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜੀ ਉਹਨਾਂ ਨੂੰ ਏਡ ਪ੍ਰੋਵਾਈਡ ਕਰਨੀ ਹੈ ਜਾਂ ਜੋ ਉਹਨਾਂ ਨੂੰ ਲੋੜ ਹੈ, ਅਸੀਂ ਉਹ ਸੈਂਕਸ਼ਨ ਕਰ ਰਹੇ ਹਾਂ। ਸੋ ਪੂਰੀਆਂ ਟੀਮਾਂ ਬਣੀਆਂ ਹੋਈਆਂ, ਪ੍ਰੋਫੈਸ਼ਨਲ ਸਾਡੇ ਨਾਲ ਨੇ, ਐਕਸਪੀਰੀਅੰਸ ਵੋਲੰਟੀਅਰ ਸਾਡੇ ਕੋਆਰਡੀਨੇਟਰਸ ਜਿਹੜੇ ਨੇ ਉਹ ਸਾਡੇ ਨਾਲ ਨੇ, ਜਿਨ੍ਹਾਂ ਕੋਲੇ ਤਜਰਬਾ ਹੈ, ਜਿਨ੍ਹਾਂ ਨੇ ਡਿਜ਼ਾਸਟਰਸ ਆਲਰੇਡੀ ਕੰਮ ਕੀਤਾ। ਸੋ ਉਹਨਾਂ ਦੀ ਸਾਰਿਆਂ ਦੀ ਹੈਲਪ ਦੇ ਨਾਲ ਇੱਕ ਕਲੈਕਟਿਵਲੀ ਜਿਹੜਾ ਡਿਸੀਜਨ ਬਣਦਾ, ਉਸ ਦੇ ਉੱਤੇ ਜਿਹੜੀ ਸਾਡੀ ਹੈ ਪਲੈਨਿੰਗ ਹੈ ਉਹ ਚੱਲ ਰਹੀ ਹੈ ਜੀ।
ਹੂੰ ਮਤਲਬ ਇਹ ਤੁਸੀਂ ਸਾਰੀਆਂ ਚੀਜ਼ਾਂ ਦੇਖ ਲਈਆਂ ਨੇ ਕਿ ਕਿੱਥੇ ਕਿੱਥੇ ਕੀ ਨੁਕਸਾਨ। ਹੁਣ ਤੱਕ ਕਿੰਨੇ ਪਿੰਡ ਤੁਹਾਡੀ ਨਿਗਾਹ ਦੇ ਵਿੱਚ ਆ ਚੁੱਕੇ ਨੇ ਕਿ ਵੀ ਆਹ ਪਿੰਡ ਨੇ ਮੇਨ ਜਿੱਥੇ ਜਿਹੜਾ ਜ਼ਿਆਦਾ ਨੁਕਸਾਨ ਹੈਗਾ ਜੈਨੂਅਨਲੀ?
ਨਹੀਂ, ਦੇਖੋ, ਅਸੀਂ ਇਹ ਤਾਂ ਜਾ ਕੇ ਪਤਾ ਲੱਗਦਾ ਕਿ ਕਿੱਥੇ ਜ਼ਿਆਦਾ ਨੁਕਸਾਨ ਹੈ, ਕਿੱਥੇ ਘੱਟ ਹੈ, ਬਟ ਇਸ ਟਾਈਮ ਅਸੀਂ ਸਤੱਤਰ ਅਠੱਤਰ ਪਿੰਡ ਹੈ ਜਿਹੜੇ ਉਹ ਕਵਰ ਕਰ ਚੁੱਕੇ ਹਾਂ। ਸੋ ਰੋਜ਼ ਦੇ ਤਕਰੀਬਨ ਇੱਕ ਦੋ ਦੋ ਪਿੰਡ ਕਵਰ ਹੁੰਦੇ ਨੇ ਅਤੇ ਉਹਨਾਂ ਦੀ ਅਸੈਸਮੈਂਟ ਕੰਪਲੀਟ ਹੁੰਦੀ ਹੈ। ਸੋ ਇੱਦਾਂ ਅਸੈਸਮੈਂਟ ਕੰਪਲੀਟ ਹੁੰਦੀ ਹੈ, ਨੈਕਸਟ ਡੇ ਦੀ ਪਲੈਨਿੰਗ ਬਣਦੀ ਹੈ ਕਿ ਉੱਥੇ ਕੀ ਸਮਾਨ ਭੇਜਣਾ, ਨਾਲ ਨਾਲ ਅਸੈਸਮੈਂਟ ਚੱਲ ਰਹੀ ਹੈ, ਨਾਲ ਡਿਸਟ੍ਰੀਬਿਊਸ਼ਨ ਚੱਲ ਰਹੀ ਹੈ, ਨਾਲ ਨਵੇਂ ਪ੍ਰੋਜੈਕਟਸ ਚੱਲ ਰਹੇ ਨੇ। ਸੋ ਇਹ ਸਾਰਾ ਕੁਝ ਪੈਰਲਲੀ ਬਹੁਤ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਉੱਤੇ ਕੰਮ ਕਰਦੀਆਂ ਪਈਆਂ।
ਬਈ ਚੈਲੰਜ ਕੀ ਨੇ ਤੁਹਾਡੇ ਲਈ? ਅਸੀਂ ਜਿਵੇਂ ਪਹਿਲਾਂ ਕਈਆਂ ਦੇ ਨਾਲ ਗੱਲ ਕਰ ਰਹੇ ਸੀਗੇ ਕਿ ਵੀ ਬੜੀ ਔਖੀ ਸੇਵਾ ਹੈ, ਕਿਉਂਕਿ ਉੱਪਰੋਂ ਹੈਂਡਲ ਕਰਨਾ ਬੜਾ ਔਖਾ ਹੁੰਦਾ, ਇੰਨਾ ਰਾਸ਼ਨ, ਇੰਨੀ ਟੀਮ, ਇੰਨੇ ਪਿੰਡ, ਲੋਕਾਂ ਦੀ ਮੈਂ ਗੱਲਾਂ ਸੁਣਨੀਆਂ, ਟੀਮ ਦੀਆਂ ਵੀ ਗੱਲਾਂ ਸੁਣਨੀਆਂ, ਜਿਹੜਾ ਰਾਸ਼ਨ ਲੈ ਕੇ ਆਉਣਾ ਉਹਦੀਆਂ ਵੀ ਗੱਲਾਂ ਸੁਣਨੀਆਂ ਪੈਂਦੀਆਂ ਨੇ। ਕਿੰਨਾ ਕੁ ਚੈਲੰਜ ਵੱਡਾ ਹੈ ਤੁਹਾਡੇ ਲਈ?
ਨਹੀਂ, ਦੇਖੋ, ਚੈਲੰਜ ਤਾਂ ਹੁੰਦਾ ਹੀ ਹੈ ਹਰ ਇੱਕ ਕੰਮ ਦੇ ਵਿਚਕਾਰ, ਕਿਉਂਕਿ ਜਦੋਂ ਅਸੀਂ ਕੈਮਰੇ ਦੇ ਮੂਹਰੇ ਆਪਾਂ ਜਦੋਂ ਕੋਈ ਸਾਡੇ ਕੋਲੇ ਫੋਟੋਗ੍ਰਾਫ ਆਉਂਦੀ ਹੈ ਜਾਂ ਅਸੀਂ ਕੋਈ ਅਪਡੇਟ ਆਪਣਾ ਡਾਕੂਮੈਂਟ ਪਾਉਂਦੇ ਹਾਂ ਕਿ ਇੱਥੇ ਆਹ ਸੇਵਾ ਪਹੁੰਚਾਈ, ਉਹ ਸਿਰਫ ਉੱਥੋਂ ਤੱਕ ਹੀ ਸੀਮਤ ਹੁੰਦੀ ਹੈ, ਬਟ ਉਸਦੇ ਪਿੱਛੇ ਦੀ ਸਟੋਰੀ, ਉਹ ਪਹੁੰਚਾਉਣ ਤੱਕ ਦੇ ਜਿਹੜਾ ਸਟਰਗਲ ਹੁੰਦਾ ਜਾਂ ਉਹ ਉਹ ਕਿੱਥੋਂ ਦੀ ਅਰੇਂਜਮੈਂਟ ਕੀਤਾ ਕਿ ਚਾਹੇ ਹੁਣ ਮੰਨ ਲਓ ਵੀ ਅਸੀਂ ਪਸ਼ੂ ਵੰਡ ਰਹੇ ਹਾਂ, ਸੋ ਮੱਝਾਂ ਗਾਵਾਂ ਕਿੱਥੋਂ ਲੈ ਕੇ ਆਉਣੀਆਂ, ਉਹਨਾਂ ਨੂੰ ਟਰਾਂਸਪੋਰਟ ਕਿੱਦਾਂ ਕਰਨਾ, ਉਹ ਟਰਾਂਸਪੋਰਟ ਕਰਕੇ ਰਾਤ ਕਿਵੇਂ ਇੱਥੇ ਰੱਖਣਾ ਜਿਹੜੀ ਜਗ੍ਹਾ 'ਤੇ ਤੁਸੀਂ ਆਪ ਹੀ ਨਹੀਂ ਹੈਗੇ।
ਹੂੰ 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 ਹੂੰ
ਸੋ ਉਹਨਾਂ ਨੂੰ ਕਿਵੇਂ ਅਕੋਮੋਡੇਟ ਕਰਨਾ, ਕਿਵੇਂ ਉਹਨਾਂ ਦੀ ਦੇਖਭਾਲ ਕਰਨੀ। ਹੁਣ ਜਿਵੇਂ ਕੱਲ੍ਹ ਅਸੀਂ ਇੱਕ ਪਸ਼ੂ ਲੈ ਕੇ ਜਾ ਰਹੇ ਸੀ, ਸੋ ਇੱਕਦਮ ਹੀ ਉਹ ਸੜਕ ਨੀਚੇ ਬਹਿ ਗਈ ਅਤੇ ਉਹ ਪੂਰਾ ਸਾਡਾ ਜਿਹੜਾ ਪਿਕਅਪ ਸੀਗਾ ਉਹ ਡਿੱਗ ਗਿਆ ਉੱਥੇ, ਡੰਗਰ ਦੇ ਸਮੇਤ ਡਿੱਗ ਗਿਆ।
ਹੂੰ ਹੂੰ
ਹਾਲਾਂਕਿ ਉਹਦਾ ਬਚਾਅ ਹੋ ਗਿਆ, ਪਰ ਉਹ ਪਿਕਅਪ ਦਾ ਜ਼ਿਆਦਾ ਨੁਕਸਾਨ ਹੋ ਗਿਆ, ਪਸ਼ੂ ਬਚ ਗਿਆ।
ਹੂੰ
ਸੋ ਦੂਜੇ ਉੱਥੇ ਨਾਲ ਦੀ ਨਾਲ ਟਰਾਂਸਪੋਰਟਰ ਨੂੰ ਬੁਲਾ ਕੇ ਅਤੇ ਗੱਡੀ ਮੰਗਾਈ ਅਤੇ ਦੂਜੇ ਉਸ 'ਚ ਗੱਡੀ 'ਚ ਪਸ਼ੂ ਨੂੰ ਲੋਡ ਕੀਤਾ ਅਤੇ ਫਿਰ ਦੇ ਕੇ ਆਏ।
ਹੂੰ ਹੂੰ ਹੂੰ
ਸੋ ਇਹ ਚੈਲੰਜਿਸ ਬੈਕ ਐਂਡ ਦੇ ਉੱਤੇ ਹੁੰਦੇ ਨੇ, ਉਹ ਕੈਮਰਾ ਦੇ ਪਿੱਛੇ ਹੁੰਦੇ ਨੇ ਅਤੇ ਉਹ ਅਸੀਂ ਘੜੀ ਘੜੀ ਦੱਸ ਵੀ ਨਹੀਂ ਸਕਦੇ।
ਹੂੰ ਹੂੰ
ਸੋ ਚੈਲੰਜਿਸ ਤੋਂ ਬਾਅਦ ਹੀ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਐਗਜ਼ੀਕਿਊਟ ਹੁੰਦੇ ਨੇ।
ਹੂੰ
ਸੋ ਸੰਗਤ ਦੇ ਸਹਿਯੋਗ ਦੇ ਨਾਲ, ਐਕਸਪੀਰੀਅੰਸ ਵੋਲੰਟੀਅਰਸ ਦੇ ਸਾਥ ਦੇ ਨਾਲ ਇਹ ਸਾਰਾ ਕੁਛ ਐਗਜ਼ੀਕਿਊਟ ਹੋ ਪਾ ਰਿਹਾ ਜੀ।
ਹੂੰ ਰਾਸ਼ਨ ਦੇਖ ਰਹੇ ਹਾਂ ਕਿ ਅ, ਭਰਿਆ ਪਿਆ, ਇੱਕ ਮੈਰਿਜ ਪੈਲੇਸ ਸੀਗਾ, ਇਹਨੂੰ ਪੂਰਾ ਭਰ ਦਿੱਤਾ ਹੈ ਕਿ ਵੀ ਇੱਥੇ ਰਾਸ਼ਨ ਆਊਗਾ। ਹਜੇ ਵੀ ਤੁਹਾਡੇ ਤੱਕ ਰਾਸ਼ਨ ਪਹੁੰਚ ਰਿਹਾ? ਤੁਸੀਂ ਮੰਗ ਕਰ ਰਹੇ ਹੋ ਕਿ ਵੀ ਰਾਸ਼ਨ ਆਉਣਾ ਚਾਹੀਦਾ ਜਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਵੀ ਹੋਲਡ ਰੱਖੋ, ਜੇ ਲੋੜ ਹੋਈ ਤਾਂ ਮੰਗਾਵਾਂਗੇ?
ਨਹੀਂ ਨਹੀਂ ਅਸ ਨਹੀਂ, ਅਸੀਂ ਇਹੀ ਮੰਗ ਕਰ ਰਹੇ ਹਾਂ ਕਿ ਜੋ ਅਸੀਂ ਸਮਾਨ ਕਹਿ ਰਹੇ ਹਾਂ ਸਾਨੂੰ ਉਹ ਪਹੁੰਚਾਓ। ਬਿਨਾਂ ਪੁੱਛੇ, ਬਿਨਾਂ ਦੱਸੇ ਸਾਡੇ ਕੋਲ ਇੱਥੇ ਟਰੱਕ ਪਹੁੰਚੀ ਜਾ ਰਹੇ ਨੇ। ਸਾਨੂੰ ਨਹੀਂ ਪਤਾ ਸਾਡੀ ਲੋਕੇਸ਼ਨ ਕਿਵੇਂ ਲੋਕਾਂ ਕੋਲੇ ਪਹੁੰਚ ਰਹੀ ਹੈ ਔਰ ਕਿਵੇਂ ਇਹ ਮੈਸੇਜ ਪਹੁੰਚ ਰਿਹਾ ਕਿ ਇਹਨਾਂ ਕੋਲੇ ਰਾਸ਼ਨ ਭੇਜੀਏ। ਰਾਸ਼ਨ ਦੀ ਰਿਕੁਆਇਰਮੈਂਟ ਅਸੀਂ ਪਹਿਲੇ ਦਿਨ ਤੋਂ ਮਨਾ ਕੀਤੀ ਸੀਗੀ।
ਹੂੰ
ਸੋ ਇਹ ਜਿਹੜੇ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਅਸੀਂ ਸਗੋਂ ਕੰਟਰੋਲ ਕਰਨਾ ਚਾਹ ਰਹੇ ਹਾਂ। ਬਾਰ-ਬਾਰ ਹਰ ਇੱਕ, ਜਿਵੇਂ ਹੁਣ ਤੁਹਾਡਾ ਮੀਡੀਆ, ਤੁਹਾਡੇ ਮੀਡੀਆ ਦੇ ਜ਼ਰੀਏ ਕਹਿ ਰਹੇ ਕਿ ਜਿਹੜੀ ਰਿਕੁਆਇਰਮੈਂਟ ਸਾਡੇ ਵੈਬਸਾਈਟਸ ਦੇ ਉੱਤੇ, ਸਾਡੇ ਸੋਸ਼ਲ ਪਲੈਟਫਾਰਮਸ ਦੇ ਉੱਤੇ ਆ ਰਹੀ ਹੈ, ਉਹੀ ਰਿਕੁਆਇਰਮੈਂਟ ਹੀ ਅੱਗੇ ਪਾਈਆਂ ਜਾਣ, ਉਹੀ ਰਿਕੁਆਇਰਮੈਂਟ ਹੀ ਸਾਡੇ ਕੋਲੇ ਪਹੁੰਚਦੀਆਂ ਜਾਣ, ਬਿਨਾਂ ਸਾਡੇ ਨਾਲ ਡਿਸਕਸ ਕੀਤੇ ਅਗਰ ਤੁਸੀਂ ਰਾਸ਼ਨ ਲੈ ਕੇ ਆ ਰਹੇ ਹੋ।
ਹੂੰ ਹੂੰ
ਪਰ ਲੋਕਾਂ ਦੇ ਇਮੋਸ਼ਨਸ ਨੇ ਕਿ ਜਿਨ੍ਹਾਂ ਨੇ ਅੱਜ ਤੋਂ ਦਸ ਦਿਨ ਪਹਿਲਾਂ ਰਾਸ਼ਨ ਇਕੱਠਾ ਕੀਤਾ ਅਤੇ ਉਹ ਅੱਜ ਪਹੁੰਚ ਰਹੇ ਨੇ ਸਾਡੇ ਕੋਲੇ, ਉਹ ਵੀ ਚਾਹੁੰਦੇ ਨੇ ਕਿ ਇੱਕ ਸਹੀ ਟਿਕਾਣੇ 'ਤੇ ਲੱਗ ਜੇ ਅਤੇ ਚਾਹੇ ਤੁਸੀਂ ਦੋ ਮਹੀਨੇ ਬਾਅਦ ਵੰਡ ਦਿਓ, ਬਟ ਵੰਡਿਓ ਤੁਸੀਂ ਅਤੇ ਸਾਡੇ ਕੋਲੇ ਸਟੋਰ ਕਰ ਲਓ।
ਹੂੰ ਹੂੰ
ਸੋ ਉਹ ਵੇਅਰ ਹਾਊਸ ਤਾਂ ਕਰਕੇ ਇੱਥੇ ਲਿੱਤਾ ਗਿਆ ਕਿ ਅਸੀਂ ਸਮਾਨ ਨੂੰ ਪ੍ਰੋਪਰਲੀ ਸਹੀ ਢੰਗ ਨਾਲ ਔਰਗਨਾਈਜ਼ ਕਰ ਸਕੀਏ, ਉਸ ਨੂੰ ਸਹੀ ਤਰੀਕੇ ਨਾਲ ਕਿਟਸ ਬਣਾ ਸਕੀਏ ਔਰ ਸਹੀ ਢੰਗ ਨਾਲ ਇਕੁਅਲੀ ਕੁਆਂਟਿਟੀ ਦੇ ਅਕੋਰਡਿੰਗਲੀ ਇਹਨੂੰ ਅੱਗੇ ਜਿਹੜਾ ਵਰਤਾ ਸਕੀਏ।
ਹੂੰ ਕੀ ਲੱਗਦਾ ਕਿ ਰਾਸ਼ਨ ਖਰਾਬ ਹੋ ਸਕਦਾ ਜੇ ਜ਼ਿਆਦਾ ਆਉਂਦਾ, ਜਿਸ ਤਰੀਕੇ ਨਾਲ ਮੌਸਮ ਹੈਗਾ?
ਹੁਣ ਅਸੀਂ ਹਾਂ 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 ਮਤਲਬ ਇਸ ਦੇ ਉੱਤੇ ਅੱਜ ਵੀ ਸਾਡੀ ਟੀਮ ਬੈਠੀ ਹੋਈ ਸੀ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਵੀ ਆਟਾ ਪਿਆ ਉਹ ਆਟਾ ਅਸੀਂ ਸਭ ਤੋਂ ਪਹਿਲਾਂ ਡਿਸਟਰੀਬਿਊਸ਼ਨ ਕਰੀਏ।
ਹੂੰ ਹੂੰ
ਚਾਹੇ ਮਤਲਬ ਸਾਡੇ ਕੋਲੇ ਹੁਣ ਮੈਂ ਉਹੀ ਦੱਸ ਰਿਹਾ ਕਿ ਬਿਨਾਂ ਡਿਸਕਸ ਕੀਤੇ ਔਰ ਬਿਨਾਂ ਸੋਚੇ ਸਮਝੇ ਸੰਗਤਾਂ ਨੇ ਭੇਜਿਆ ਹੋਇਆ, ਔਰ ਜਦੋਂ ਆਇਆ ਹੋਇਆ ਤਾਂ ਹੁਣ ਸਾਡੀ ਰਿਸਪੋਂਸੀਬਿਲਟੀ ਹੈ ਕਿ ਉਹ ਉਸ 'ਚ ਕੋਈ ਕਿਸੇ ਤਰੀਕੇ ਦੀ ਕੋਈ ਖਰਾਬੀ ਨਾ ਹੋਵੇ, ਕੋਈ ਕੀੜਾ ਨਾ ਲੱਗੇ।
ਹੂੰ
ਸੋ ਇਹਦੀ ਡਿਸਟਰੀਬਿਊਸ਼ਨ ਔਰ ਇਸ ਦੀ ਕਿਸ ਤਰ੍ਹਾਂ ਸੇਫਟੀ ਰੱਖਣੀ ਹੈ, ਸੋ ਉਸ ਦੇ ਉੱਤੇ ਸਾਡੀ ਟੀਮ ਨਾਲ ਨਾਲ ਪੈਰਲਲੀ ਸੋਚ ਰਹੀ ਹੈ ਔਰ ਨਾਲ ਨਾਲ ਕੰਮ ਕਰ ਰਹੀ ਹੈ।
ਹੂੰ ਲੋਕ ਰੀਲਾਂ ਦੇਖ ਰਹੇ ਆ, ਵੀਡੀਓਜ਼ ਦੇਖ ਰਹੇ ਆ, ਹਰ ਪਾਸੇ ਅਮਰਪ੍ਰੀਤ ਗਲੋਬਲ ਸਿੱਖਸ ਦਾ ਨਾਮ ਆ ਰਿਹਾ। ਥੋੜ੍ਹੇ ਟਾਈਮ ਦੇ ਵਿੱਚ ਇੰਨਾ ਵੱਡਾ ਹੁੰਗਾਰਾ ਤੁਹਾਡੀ ਸੰਸਥਾ ਨੂੰ, ਕਿਵੇਂ ਦੇਖਦੇ ਹੋ ਕਿ ਵੀ ਇਹ ਮਾਣ ਵਾਲੀ ਗੱਲ ਹੈ ਜਾਂ ਫਿਰ ਕੋਈ ਚੈਲੰਜ ਹੈ ਅੱਗੇ ਲਈ ਤੁਹਾਡੇ ਲਈ, ਇਹ ਇੰਨਾ ਨਾਮ ਇੱਕੋਦਮ ਬਣਨਾ?
ਨਹੀਂ ਦੇਖੋ, ਇਹ ਇੱਕੋ ਦਮ ਵਾਲੀ ਗੱਲ ਨਹੀਂ ਹੈ, ਚਾਹੇ ਸੰਸਥਾ ਦਾ ਨਾਮ, ਸੰਸਥਾ ਨਵੀਂ ਸ਼ੁਰੂ ਕੀਤੀ ਆ, ਡੇਢ ਕੁ ਸਾਲ ਹੋਇਆ ਸਾਨੂੰ, ਦੋ ਸਾਲ ਹੋ ਚੱਲੇ ਨੇ, ਪਰ ਗਲੋਬਲ ਸਿੱਖਸ ਦੇ ਨਾਮ ਦੇ ਹੇਠਾਂ ਇਹ ਪਹਿਲਾ ਪ੍ਰੋਜੈਕਟ ਹੋਏਗਾ ਸਾਡਾ ਜਿਹੜਾ ਕਿ ਕੋਈ ਕੁਦਰਤੀ ਕੁਦਰਤੀ ਆਫਤ ਦਾ ਸਾਡਾ ਪਹਿਲਾ ਹੀ ਪ੍ਰੋਜੈਕਟ ਹੈ।
ਇਹ ਦੋ ਹਜ਼ਾਰ ਪੱਚੀ ਦਾ।
ਦੋ ਸਾਲਾਂ 'ਚ ਅਸੀਂ ਡਿਜ਼ਾਸਟਰ ਦੇ ਵਿਚਕਾਰ ਕੋਈ ਪ੍ਰੋਜੈਕਟ ਨਹੀਂ ਕੀਤਾ ਸੀ। ਐਜੂਕੇਸ਼ਨ ਦੇ ਉੱਤੇ ਕੰਮ ਕਰ ਰਹੇ ਸੀ, ਐਮਪਾਵਰਮੈਂਟ ਦੇ ਉੱਤੇ ਕੰਮ ਕਰ ਰਹੇ ਸੀਗੇ, ਬਟ ਡਿਜ਼ਾਸਟਰ ਦਾ ਸਾਡਾ ਪਹਿਲਾ ਪ੍ਰੋਜੈਕਟ ਹੈ। ਬਟ ਸਾਡੇ ਕੋਲੇ ਜਿਹੜਾ ਤਜਰਬਾ ਹੈ ਉਹ ਇਸੇ ਲਾਈਨ ਦਾ ਹੀ ਬਾਰਾਂ ਪੰਦਰਾਂ ਸਾਲਾਂ ਦਾ ਤਜਰਬਾ ਹੋ ਚੁੱਕਿਆ। ਸੋ ਸਾਨੂੰ ਪਤਾ ਹੈ ਕਿ ਕਿਹੜੇ ਫਲੱਡ ਦੇ ਵਿਚਕਾਰ ਕਿੱਦਾਂ ਰਿਸਪੌਂਸ ਕਰਨਾ ਹੈ, ਕਿੱਦਾਂ ਇਸ ਨੂੰ ਪਲੈਨਿੰਗ ਦੇ ਨਾਲ ਅੱਗੇ ਐਗਜ਼ੀਕਿਊਟ ਕਰਨਾ ਹੈ, ਔਰ ਜੇ ਅਰਥਕੁਏਕ ਆਇਆ ਤਾਂ ਕਿੱਦਾਂ ਰਿਸਪੌਂਡ ਕਰਨਾ। ਸੋ ਇਸ ਤਰੀਕੇ ਦੇ ਨਾਲ ਜੋ ਪਲੈਨਿੰਗ, ਜੋ ਤਜਰਬਾ ਸਾਡੇ ਕੋਲੇ ਸੀਗਾ, ਅਸੀਂ ਬਸ ਉਹੀ ਪਾ ਰਹੇ ਹਾਂ ਔਰ ਸੰਗਤਾਂ ਦਾ ਸਾਥ ਮਿਲ ਰਿਹਾ। ਅਤੇ ਨਵੀਂ ਔਰਗਨਾਈਜੇਸ਼ਨ ਦਾ ਨਾਮ ਪਹਿਲੀ ਵਾਰ ਜਦੋਂ ਸੰਗਤਾਂ ਨੂੰ ਪਤਾ ਲੱਗ ਰਿਹਾ, ਅਤੇ ਉਹ ਸਾਡੇ ਜਿਹੜੇ ਤਜਰਬੇਕਾਰ ਸੇਵਾਦਾਰ ਨੇ ਉਹਨਾਂ ਦੇ ਕਰਕੇ ਹੀ ਉਹ ਲੋਕਾਂ ਤੱਕ ਪਹੁੰਚ ਪਾ ਰਿਹਾ, ਤਾਂ ਹੀ ਅਸੀਂ ਸਟਰੀਮਲਾਈਨ ਹੋ ਕੇ ਇਹ ਕੰਮ ਹੈ ਜਿਹੜਾ ਉਹ ਕਰ ਪਾ ਰਹੇ ਹਾਂ।
ਭਾਜੀ, ਕਿੰਨਾ ਕੁ ਹੁਣ ਤੱਕ ਖਰਚਾ ਜਿਹੜਾ ਤੁਹਾਡੇ ਵੱਲੋਂ ਕਰ ਦਿੱਤਾ ਗਿਆ, ਸੰਸਥਾਵਾਂ ਵੱਲੋਂ ਆ ਚੁੱਕਿਆ ਜਾਂ ਹੋਰ ਥਾਂ ਲੋਕਾਂ ਵੱਲੋਂ ਆ ਚੁੱਕਿਆ ਇਹ? ਕਿਉਂਕਿ ਇਹ ਬਾਅਦ 'ਚ ਬੜੇ ਸਵਾਲ ਹੁੰਦੇ ਨੇ ਕਿ ਵੀ ਖਰਚਾ, ਕਿਉਂਕਿ ਰਵੀ ਸਿੰਘ ਖਾਲਸਾ ਉਹਨਾਂ ਦੇ ਉੱਤੇ ਵੀ ਬਹੁਤ ਸਵਾਲ ਹੋਏ ਸੀਗੇ, ਉਹਨਾਂ ਦੇ ਉੱਤੇ ਵੀ ਇਹ ਕਿਹਾ ਗਿਆ ਸੀਗਾ ਕਿ ਵੀ ਪੈਸਾ ਇੱਧਰ ਤੋਂ ਉੱਧਰ ਹੋ ਗਿਆ ਸੀਗਾ। ਕਿਵੇਂ ਹਿਸਾਬ ਕਿਤਾਬ ਜਿਹੜਾ ਲੋਕਾਂ ਤੱਕ ਨਾਲ ਦੀ ਨਾਲ ਪਹੁੰਚਾਇਆ ਜਾ ਰਿਹਾ ਕਿ ਵੀ ਇੱਥੇ ਇੱਥੇ ਆਹ ਚੀਜ਼ਾਂ ਨੇ?
ਨਹੀਂ ਦੇਖੋ, ਸਾਰੀ ਚੀਜ਼ਾਂ ਦੀ ਅਕਾਊਂਟੇਬਿਲਟੀ ਸਾਡੇ ਵੱਲੋਂ ਰੱਖੀ ਜਾ ਰਹੀ ਹੈ। ਜਿਹੜਾ ਜੋ ਸਮਾਨ ਦੇ ਕੇ ਜਾ ਰਿਹਾ ਉਸ ਨੂੰ ਉਸਦੀ ਪ੍ਰੋਪਰਲੀ, ਜੇ ਕੋਈ ਦਸ ਗੱਟੇ ਪਾਣੀ ਦੇ ਵੀ ਦੇ ਕੇ ਗਿਆ, ਜੇ ਕੋਈ ਦਸ ਮਸ਼ੀਨਾਂ ਵੀ ਦੇ ਕੇ ਗਿਆ, ਤਾਂ ਉਹਨਾਂ ਕੋਲੇ ਰਿਕਾਰਡ ਹੈ ਕਿ ਉਹਨਾਂ ਨੇ ਸਾਨੂੰ ਸਮਾਨ ਦਿੱਤਾ। ਅਤੇ ਇਹ ਸਾਡਾ ਵੀ ਫਰਜ਼ ਹੈ ਕਿ ਜਿਵੇਂ ਜਿਵੇਂ ਇਹਦੀ ਡਿਸਟਰੀਬਿਊਸ਼ਨ ਹੋਏਗੀ, ਅਗਰ ਤੁਸੀਂ ਇਹ ਐਕਸਪੈਕਟ ਕਰਦੇ ਹੋ ਕਿ ਅੱਜ ਤੁਸੀਂ ਮਸ਼ੀਨ ਭੇਜੀ ਅਤੇ ਕੱਲ੍ਹ ਮੈਂ ਤੁਹਾਨੂੰ ਦੱਸਦਾ ਕਿ ਇਹ ਮਸ਼ੀਨ ਕਿੱਥੇ ਪਹੁੰਚ ਗਈ, ਉਹ ਪੋਸੀਬਲ ਨਹੀਂ ਹੈ। ਰਿਪੋਰਟਸ ਨੂੰ ਸਬਮਿਟ ਕਰਦੇ ਹਾਂ, ਇਹਦੀ ਸਾਰੀ ਡਾਕੂਮੈਂਟੇਸ਼ਨ ਕੰਪਲੀਟ ਕਰਦੇ ਹਾਂ, ਜਿਹੜਾ ਉਹ ਸਮਾਂ ਲੱਗਦਾ। ਸੋ ਜਿਵੇਂ ਜਿਵੇਂ ਹਾਲਾਤ ਅੱਗੇ ਹੌਲੀ ਹੌਲੀ ਠੀਕ ਹੋਣਗੇ, ਫੰਕਸ਼ਨਿੰਗ ਸਮੂਥ ਹੋਏਗੀ, ਤਾਂ ਇਹਦੀ ਵੀ ਸਾਰਿਆਂ ਦੀ ਰਿਪੋਰਟਾਂ ਅਸੀਂ ਜਨਤਕ ਵੀ ਕਰਾਂਗੇ। ਜਿੰਨਾ ਪੈਸਾ ਇਕੱਠਾ ਹੋ ਰਿਹਾ ਉਹ ਵੀ ਜਨਤਕ ਹੋਊਗਾ, ਔਰ ਜਿੰਨੀਆਂ ਜੋ ਸੇਵਾਵਾਂ ਸੰਗਤਾਂ ਦੇ ਕੇ ਜਾ ਰਹੀਆਂ ਉਹ ਸਾਹਮਣੇ ਸਨਮੁਖ ਕਰਾਂਗੇ।
ਚੈਲੰਜ ਹੈਗਾ ਤੁਹਾਡੀ ਗਲੋਬਲ ਸਿੱਖਸ ਦੇ ਲਈ ਜਾਂ ਤੁਹਾਡੇ ਲਈ ਕਿ ਵੀ ਇਸ ਚੈਲੰਜ ਦੇ ਵਿੱਚੋਂ ਲੰਘਣਾ ਔਖਾ ਹੋ ਜਾਣਾ ਆਉਣ ਵਾਲੇ ਟਾਈਮ ਦੇ ਵਿੱਚ, ਜਾਂ ਕਈ ਚੀਜ਼ਾਂ ਹੁੰਦੀਆਂ ਨੇ ਵੀ ਫੇਸ ਕਰਨੀਆਂ ਪੈ ਜਾਂਦੀਆਂ ਨੇ, ਕੋਈ ਚੈਲੰਜ ਨਹੀਂ ਹੈਗਾ?
ਨਹੀਂ ਚੈਲੰਜ ਨਹੀਂ ਨਹੀਂ ਚੈਲੰਜ ਨਹੀਂ ਚੈਲੰਜ ਕਿਸ ਗੱਲ ਦਾ ਜੀ? ਚੈਲੰਜ ਤਾਂ ਸੇਵਾ ਕਰ ਰਹੇ ਹਾਂ ਔਰ ਸਾਰੇ ਸੇਵਾਦਾਰ ਨਾਲ ਇਕਜੁੱਟ ਹੋ ਕੇ ਕੰਮ ਕਰ ਰਹੇ ਨੇ, ਔਰ ਜਿੱਦਾਂ ਸੰਗਤਾਂ ਦਾ ਸਾਥ ਮਿਲ ਰਿਹਾ ਉੱਦਾਂ ਉੱਦਾਂ ਅਸੀਂ ਤਾਂ ਸਗੋਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦੇ ਕਿ ਤੁਸੀਂ ਦਸਵੰਧ ਦੇ ਉੱਤੇ ਫੋਕਸ ਨਾ ਕਰੋ, ਤੁਸੀਂ ਫੋਕਸ ਕਰੋ, ਸਾਡੇ ਤੋਂ ਪੁੱਛੋ ਸਮਾਨ ਕੀ ਚਾਹੀਦਾ, ਸਾਨੂੰ ਸਮਾਨ ਦਿਓਗੇ ਤਾਂ ਹੀ ਅਸੀਂ ਕੰਮ ਕਰ ਪਾਵਾਂਗੇ। ਸੋ ਸੰਗਤਾਂ ਦਾ ਸਾਥ ਮਿਲ ਰਿਹਾ, ਸੰਗਤਾਂ ਦਾ ਸਹਿਯੋਗ ਮਿਲ ਰਿਹਾ, ਸਮਾਨ ਭੇਜ ਰਹੇ ਨੇ, ਸੇਵਾਵਾਂ ਚੱਲ ਰਹੀਆਂ। ਸੋ ਜੋ ਚੈਲੰਜਸ ਆਉਣਗੇ ਨਜਿੱਠੀ ਜਾਂਦੇ ਹਾਂ ਟਾਈਮ ਟੂ ਟਾਈਮ।
ਹੂੰ ਸੁਨੇਹਾ ਕੀ ਹੋਏਗਾ ਜਿਹੜੇ ਲੋਕ ਸੁਣ ਰਹੇ ਨੇ, ਦੇਖ ਰਹੇ ਨੇ, ਕਿ ਹੁਣ ਤੁਹਾਡੇ ਕੋਲ ਕੀ ਚੀਜ਼ ਆਉਣੀ ਚਾਹੀਦੀ ਹੈ, ਕੀ ਨਹੀਂ ਆਉਣੀ ਚਾਹੀਦੀ? ਜੇ ਅਗਰ ਕੋਈ ਭੇਜ ਰਿਹਾ, ਕਿਸੇ ਨੂੰ ਕੋਈ ਲੋਕੇਸ਼ਨ ਭੇਜੀ ਹੋਈ ਹੈ, ਉਹ ਤੁਹਾਡੇ ਨਾਲ ਸੰਪਰਕ ਕਰ ਲਵੇ, ਤੁਹਾਡੀ ਟੀਮ ਨਾਲ ਸੰਪਰਕ ਕਰ, ਕੀ ਸੁਨੇਹਾ ਹੋਏਗਾ?
ਇਹ ਸੁਨੇਹਾ ਇਹੀ ਹੈ ਕਿ ਰਾਸ਼ਨ ਦੇ ਉੱਤੇ ਹਜੇ ਥੋੜ੍ਹੀ ਬ੍ਰੇਕ ਲਗਾਉਣ ਦੀ ਲੋੜ ਹੈ, ਸ਼ਾਇਦ ਇਹ ਛੇ ਮਹੀਨੇ ਬਾਅਦ ਦੁਬਾਰਾ ਲੋੜ ਪੈ ਜਾਵੇ। ਸੋ ਜੇ ਕਿਸੇ ਨੇ ਇੱਦਾਂ ਹੋਲਡ ਕੀਤਾ ਹੈ ਜਾਂ ਕੋਈ ਤਿਆਰੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਸੋ ਹਜੇ ਥੋੜ੍ਹਾ ਜਿਹਾ ਹੋਲਡ ਰੱਖੋ। ਔਰ ਬਹੁਤ ਡਿਫਰੈਂਟ ਜਿਹੜੀਆਂ ਹਜੇ ਰਿਕੁਆਇਰਮੈਂਟਸ ਨੇ ਉਹ ਨਿਕਲ ਕੇ ਆ ਰਹੀਆਂ।
ਹੂੰ
ਅੱਗੇ ਘਰਾਂ ਦੇ ਕੰਮ ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ ਘਰ ਬਣਨੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਘਰ ਹੋਰ ਪ੍ਰੋਜੈਕਟਸ ਆਉਣੇ ਨੇ।
ਹੂੰ ਹੂੰ
ਸੋ ਉਹਨਾਂ ਦੇ ਵਿੱਚ ਘਰ ਤੁਸੀਂ ਸਹਿਯੋਗ ਦਿਓ। ਸਾਰੀ ਐਨਰਜੀ ਆਪਾਂ ਇੱਕ ਡਾਇਰੈਕਸ਼ਨ ਦੇ ਵਿੱਚ ਘਰ ਹਜੇ ਹੋਲਡ ਕਰੀਏ ਲਗਾਉਣ ਤੋਂ।
ਹੂੰ
ਸੋ ਇਹੀ ਅਪੀਲ ਹੈ ਕਿ ਆਪਾਂ ਕਨੈਕਟ ਕਰਕੇ ਸਾਰਿਆਂ ਦੇ ਨਾਲ, ਸਾਰਿਆਂ ਦੇ ਨਾਲ ਸੰਪਰਕ 'ਚ ਰਹਿ ਕੇ ਜਿਹੜੀ ਵੀ ਜਥੇਬੰਦੀਆਂ ਕੰਮ ਕਰ ਰਹੀਆਂ, ਜਿਸ ਨੂੰ ਜੋ ਰਿਕੁਆਇਰਮੈਂਟ ਹੈ ਉਹ ਭੇਜਿਆ ਜਾਵੇ ਤਾਂ ਜੋ ਉਹ ਵੀ ਸਹੀ ਢੰਗ ਦੇ ਨਾਲ ਐਗਜ਼ੀਕਿਊਟ ਹੈ ਜੋ ਕਰ ਸਕਣ।
ਹੂੰ ਬਿਲਕੁਲ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਤਾਂ ਭਾਜੀ ਸਾਡੇ ਨਾਲ ਸੀਗੇ, ਤਾਂ ਗੱਲਬਾਤ ਕੀਤੀ ਹੈ ਜਿਸ ਤਰ੍ਹਾਂ ਦੀ ਕੰਮ ਸੰਸਥਾ ਕਰ ਰਹੀ ਹੈ। ਜਿਵੇਂ ਅਸੀਂ ਪਹਿਲੇ ਦਿਨ ਤੋਂ ਸਾਡੇ ਕੁਲੀਗਸ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਵੀ ਜ਼ਮੀਨੀ ਪੱਧਰ ਤੇ ਹਕੀਕਤ ਕੀ ਹੈ, ਉਹਨਾਂ ਨੂੰ ਕੰਮ ਕਿਵੇਂ ਕਰ ਰਹੇ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ। ਅਮਰਪ੍ਰੀਤ ਜੀ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ ਗਲੋਬਲ ਸਿੱਖਸ ਤੋਂ। ਤਾਂ ਇਹਨਾਂ ਨੇ ਦੱਸਿਆ, ਰੋਡ ਮੈਪ ਦੱਸਿਆ ਕਿ ਵੀ ਕਿਵੇਂ ਕਿਵੇਂ ਕੰਮ ਕੀਤਾ ਜਾਣਾ, ਕੀ ਕੁਝ ਚੀਜ਼ਾਂ ਸੁਧਾਰੀਆਂ ਜਾ ਸਕਦੀਆਂ ਨੇ, ਰਾਸ਼ਨ ਜਿਹੜਾ ਉਹਦੇ ਉੱਤੇ ਜਿਹੜਾ ਸਟਾਪ ਲਾਇਆ ਜਾਵੇ, ਅੱਜ ਤੋਂ ਛੇ ਮਹੀਨਿਆਂ ਬਾਅਦ ਜਿਹੜੀ ਇਸ ਦੀ ਲੋੜ ਪੈ ਸਕਦੀ ਆ। ਅਸੀਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਵੱਧ ਤੋਂ ਵੱਧ ਲੋਕਾਂ ਤੱਕ ਸਾਂਝਾ ਕਰਿਓ ਕਿ ਜਿਹੜਾ ਕੋਈ ਵੀ ਰਾਸ਼ਨ ਜਾਂ ਕੋਈ ਚੀਜ਼ ਲੈ ਕੇ ਆ ਰਿਹਾ, ਇੱਕ ਵਾਰੀ ਗੱਲ ਜ਼ਰੂਰ ਕੀਤੀ ਜਾਵੇ, ਇੱਥੇ ਜਿਹੜੇ ਨੁ- ਅ, ਨੁਮਾਇੰਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਚੀਜ਼ ਪਹੁੰਚਾਈ ਜਾਵੇ।